ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਿੰਨ ਸਾਬਕਾ ਪ੍ਰਧਾਨਾਂ ਤੇ ਵੱਡਾ ਐਕਸ਼ਨ ਲਿਆ ਹੈ ਕਮੇਟੀ ਦੇ ਜਨਰਲ ਹਾਊਸ ਦੇ ਵੱਲੋਂ ਤਿੰਨ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਹਰਵਿੰਦਰ ਸਿੰਘ ਸਰਨਾ ਅਤੇ ਮਨਜੀਤ ਸਿੰਘ ਜੀਕੇ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ ਹੈ ਕਮੇਟੀ ਦੇ ਪ੍ਰਧਾਨ ਹਰਮਿਤ ਸਿੰਘ ਕਾਲਕਾ ਨੇ ਕਿਹਾ ਕਿ ਇਹਨਾਂ ਦੇ ਖਿਲਾਫ ਸ਼ਿਕਾਇਤਾਂ ਮਿਲੀਆਂ ਸਨ ਕਿ ਇਹਨਾਂ ਦੇ ਵੱਲੋਂ ਦਿੱਲੀ ਕਮੇਟੀ ਦੇ ਖਜ਼ਾਨੇ ਦੇ ਵਿੱਚੋਂ ਆਪਣੇ ਰਿਸ਼ਤੇਦਾਰਾਂ ਅਤੇ ਆਪਣੀਆਂ ਫਰਮਾਂ ਦੇ ਨਾਂ ਚੈੱਕ ਲਈ ਗਈ ਨੇ ਸਾਰੀਆਂ ਹੀ ਰਿਪੋਰਟਾਂ ਆਉਣ ਤੋਂ ਬਾਅਦ ਦਿੱਲੀ ਕਮੇਟੀ ਦੇ ਮੈਂਬਰਾਂ ਦਾ ਵਿਸ਼ੇਸ਼ ਜਨਰਲ ਇਜਲਾਸ ਬੁਲਾਇਆ ਗਿਆ ਸੀ ਜਿਸ ਵਿੱਚ ਪਰਮਜੀਤ ਸਿੰਘ ਸਰਨਾ ਹਰਵਿੰਦਰ ਸਿੰਘ ਸਰਨਾ ਅਤੇ ਮਨਜੀਤ ਸਿੰਘ ਜੀ ਕੇ ਨੂੰ ਵੀ ਸੱਦਿਆ ਗਿਆ ਸੀ ਲੇਕਿਨ ਇਹ ਲੋਕ ਗੈਰ ਹਾਜ਼ਰ ਰਹੇ ਜਿਸ ਤੋਂ ਬਾਅਦ ਕਮੇਟੀ ਨੇ ਇਹ ਵੱਡਾ ਫੈਸਲਾ ਲਿਆ ਕਾਲਕਾ ਦਾ ਕਹਿਣਾ ਹੈ ਕਿ ਅਸੀਂ ਹਮੇਸ਼ਾ ਗੁਰੂ ਦੀ ਗੋਲਕ ਤੇ ਪੈਰਾ ਦੇਵਾਂਗੇ ਅਤੇ ਚੋਰੀ ਨੂੰ ਰੋਕਾਂਗੇ ਇਸ ਦਿਨਾਰੇ ਕਿਸੇ ਵੀ ਚੋਰੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਦਪੈਚਰੀ ਕਪਲੇਬਾਜੀ ਦੇ ਇਲਜ਼ਾਮਾਂ ਦੇ ਤਹਿਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਰਨਾ ਪਰਮਾਵਾ ਅਤੇ ਮਨਜੀਤ ਸਿੰਘ ਜੀ ਕੇ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਹੈ। ਦੇਖੋ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਸਪੈਸ਼ਲ ਜੋ اجلاس ਬੁਲਾਇਆ ਗਿਆ ਕਿਉਂਕਿ ਪਿਛਲੇ ਕਈ ਸਮੇਂ ਸੇ ਕੁਝ ਸ਼ਿਕਾਇਤਾਂ ਜੋ ਪੈਂਡਿੰਗ ਪਈ ਥੀ ਔਰ ਉਨਕੇ ਉਪਰ ਕਾਰਵਾਈ ਕਰਨ ਵਸੇ ਜਿਸ ਤਰੀਕੇ ਦੇ ਨਾਲ ਸਾਨੂੰ ਡਾਇਰੈਕਟਰ ਗੁਰਦੁਆਰਾ ਇਲੈਕਸ਼ਨ ਤੋਂ ਵੀ ਆ ਰਿਹਾ ਸੀ ਦਿੱਲੀ ਸਰਕਾਰ ਵੱਲੋਂ ਵੀ ਪ੍ਰੈਸ਼ਰ ਪਾਇਆ ਗਿਆ ਕਿ ਵੀ ਇਹਨਾਂ ਦੇ ਉੱਤੇ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ ਕਿਉਂਕਿ ਮੈਂਬਰ ਸਾਹਿਬਾਂ ਦੀ ਉਹ ਕੰਪਲੇਂਟਾਂ ਸੀ ਔਰ ਉਹ ਕੰਪਲੇਂਟਾਂ ਦੇ ਬਾਅਦ ਅਸੀਂ ਜਿਸ ਵਕਤ ਉਦੀ ਸਿੰਘ ਗਿਆਨ ਲੈ ਕੇ ਉਹਦੀ ਰਿਪੋਰਟ ਸਾਰੇ ਦੇ ਸਾਰੇ 50 ਮੈਂਬਰ ਜਿਹੜੇ ਇਸ ਵਕਤ ਜੀਵਿਤ ਹੈਗੇ 51 ਚੋਂ 50 ਰਹਿ ਗਏ 50 ਦੇ 50 ਮੈਂਬਰਾਂ ਨੂੰ ਇਹਦੀ ਰਿਪੋਰਟ ਭੇਜੀ ਗਈ ਕਿ ਪੜ ਕੇ ਇਹ ਤੁਸੀਂ ਪੜੋ ਔਰ ਇਹਦੇ ਉੱਤੇ ਕੀ ਬੰਦੀ ਕਾਰਵਾਈ ਹੈ ਉਹ ਕੀਤੀ ਜਾਏ ਔਰ ਇਹ ਸਰਦਾਰ ਮਨਜੀਤ ਸਿੰਘ ਜੀ ਕੇ ਸਰਦਾਰ ਪਰਮਜੀਤ ਸਿੰਘ ਸਰਨਾ ਸਰਹਰਵਿੰਦਰ ਸਿੰਘ ਸਰਨਾ ਹੋਰਾਂ ਨੂੰ ਵੀ भेजा ਗਿਆ ਕਿ ਵੀ ਤੁਹਾਡੇ ਉਲਤੇ ਇਹ इल्जाम ਲੱਗਦੇ ਨੇ मगर ਉਹਨਾਂ ਨੇ ਆਪਣੇ ਕਿਸੇ ਇਲਜ਼ਾਮਾਂ ਨੂੰ ਝੁਟਲਾਇਆ ਨਹੀਂ ਉਹਨਾਂ ਨੇ ਉਹਨਾਂ ਨੂੰ ਡਿਨਾਈ ਨਹੀਂ ਕੀਤਾ ਬਲਕਿ ਹੋਰ ਅਨਾਪ-ਛਨਾਪ ਜਿਹੜੇ ਉਹ ਜਵਾਬ ਭੇਜੇ ਉਸ ਤੋਂ ਬਾਅਦ ਸਾਡੇ ਮੈਂਬਰ ਸਾਹਿਬਾਨ ਦੇ ਚੋ 17 ਤੋਂ ਉੱਪਰ ਮੈਂਬਰਾਂ ਨੇ ਲਿਖਤ ਤੌਰ ਤੇ ਉੱਤੇ ਲਿਖ ਕੇ ਦਿੱਤਾ ਕਿ ਇਹਨਾਂ ਦੇ ਉੱਤੇ ਬੰਦੀ ਕਾਰਵਾਈ ਹੋਣੀ ਚਾਹੀਦੀ ਔਰ ਕਾਰਵਾਈ ਵਸੇ ਸਾਨੂੰ ਜਨਰਲ ਹਾਊਸ ਬੁਲਾਉਣਾ ਚਾਹੀਦਾ ਔਰ ਉਹਦੇ ਵਿੱਚ ਸਭ ਦਾ ਜੋ ਨਿਸ਼ਚੇ ਨਿਰਣੇ ਹੋਏਗਾ ਜੋ ਫੈਸਲਾ ਹੋਏਗਾ ਅਸੀਂ ਉਹ ਸਾਰੇ ਮਿਲ ਕੇ ਕਰਾਂਗੇ ਔਰ ਅਸੀਂ ਅੱਜ ਹਾਊਸ ਬੁਲਾਇਆ ਸੀ ਉਹਦੇ ਵਿੱਚ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਫਿਰ ਮੌਕਾ ਦਿੱਤਾ ਸੀ ਕਿ ਤੁਸੀਂ ਆ ਕੇ ਆਪਣੀ ਗੱਲ ਇੱਥੇ ਰੱਖ ਸਕਦੇ ਹੋ ਮਗਰ ਅੱਜ ਵੀ ਬੜੀ ਅਫਸੋਸ ਦੀ ਗੱਲ ਕਿਉਂਕਿ ਆਪਣੀ ਨੈਤਿਕ ਜ਼ਿੰਮੇਵਾਰੀ ਤੋਂ ਜਿਓਏ ਨੇ ਸਾਰੇ ਦੇ ਸਾਰੇ ਸਿਰਫ ਦੂਸ਼ਣ ਬਾਜ਼ੀਆਂ ਕਰਨੀਆਂ ਦੂਜਿਆਂ ਦੇ ਉੱਤੇ ਦੋਸ਼ ਲਾਉਣ ਦੀਆਂ ਗੱਲਾਂ ਕਰਦੇ ਆ ਸੋ ਅੱਜ ਵੀ ਉਹਨਾਂ ਨੇ ਇੱਥੇ ਆ ਕੇ ਆਪਣੀ ਹਾਜ਼ਰੀ ਨਾਲ ਪਰਦੇ ਹੋਏ ਸਾਰਿਆਂ ਨੇ ਉੱਥੇ ਮੈਂਬਰ ਸਾਹਿਬ ਨੇ ਫਿਰ ਖੜੇ ਹੋ ਕੇ ਸਦਾ ਕੁਪਿੰਦਰ ਸਿੰਘ ਪੁੱਲੜ ਬੀਬੀ ਰஞ்சிਤ ਕੌਰ ਜੀ ਸਦਾ ਗੁਰਦੇਵ ਸਿੰਘ ਸਦਾ ਅਨੰਦਰਜੀਤ ਸਿੰਘ ਮੌਂਟੀ ਇਹਨਾਂ ਨੇ ਅਜਦਾ ਪ੍ਰਵਿੰਦਰ ਸਿੰਘ ਲੱਕੀ ਸਾਰਿਆਂ ਨੇ ਇਹ ਗੱਲਾਂ ਰੱਖੀਆਂ ਕਿ ਇੱਕ ਜਿਹੜਾ ਮੋਰਲ ਐਪਟੀਟਿਊਡ ਹੈ ਕਿ ਤੁਸੀਂ ਜਿਹੜੀ ਹੈ ਅਮਾਨਤ ਦੀ ਖਿਆਨਤ ਦੀ ਗੱਲਾਂ ਕਰਦੇ ਹੋ ਔਰ ਇਹ ਜਿਹੜੀਆਂ ਗੁਰੂ ਘਰ ਦੇ ਵਿੱਚ ਜੋ ਲੋਕ ਦਸਵੰਦ ਦਾ ਪੈਸਾ ਦਿੰਦੇ ਆ ਆਪਣਾ ਮੱਥਾ ਟੇਕਦੇ ਨੇ 10-10 ਰੁਪਏ ਕਰਕੇ ਉਹਨਾਂ ਨੂੰ ਤੁਸੀਂ ਨਿੱਜੀ ਤੌਰ ਦੇ ਉੱਤੇ ਆਪਣੀਆਂ ਕੰਪਨੀਆਂ ਦੇ ਨਾਮ ਦੇ ਉੱਤੇ ਇੱਥੋਂ ਚੱਕ ਲੈ ਕੇ ਜਾਣਾ ਸਰਦਾਰ ਮਨਜੀਤ ਸਿੰਘ ਜੀ ਕੇ ਨੇ ਆਪਣੀ ਬੇਟੀ ਦੇ ਨਾਮ ਤੇ ਲਿਆ ਹਰਵਿੰਦਰ ਸਿੰਘ ਸਰਨਾ ਉਪਰਮਜੀਤ ਸਿੰਘ ਸਰਨਾ ਨੇ ਆਪਣੀਆਂ ਕੰਪਨੀਆਂ ਦੇ ਨਾਮ ਦੇ ਉੱਤੇ ਲਿਆ ਸੋ ਇਹਦੇ ਧਿਆਨ ਰੱਖਦੇ ਹੋਏ ਸਾਰੇ ਹਾਊਸ ਨੇ ਪਾਸ ਕੀਤਾ ਕਿ ਇੱਕ ਐਸਾ ਮੈਸੇਜ ਜਾਣਾ ਚਾਹੀਦਾ ਕਿ ਕੋਈ ਮੈਂਬਰ ਅੱਜ ਤੋਂ ਬਾਅਦ ਜ਼ਰੂਰਤ ਨਾ ਕਰ ਸਕੇ ਕਿ ਉਹਨਾਂ ਭਈ ਦਿੱਲੀ ਕਮੇਟੀ ਦੇ ਵਿੱਚ ਰਹਿੰਦੇ ਹੋਏ ਇੱਥੇ ਦੇ ਖਜ਼ਾਨਿਆਂ ਵੱਲ ਨਜ਼ਰ ਪਾ ਸਕੇ ਇਹਦੇ ਵੱਲ ਗੋਲਗਾਂਵਲ ਧਿਆਨ ਦੇ ਸਕੇ ਸੋ ਸਾਰੇ ਮੈਂਬਰਾਂ ਨੇ ਇੱਕੋ ਫੈਸਲਾ ਲੈ ਕੇ ਇਹਨਾਂ ਨੂੰ ਅੱਜ ਬਿਲਕੁਲ ਮੁਦਲੀ ਮੈਂਬਰਸ਼ਿਪ ਤੋਂ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਹਾਊਸਕਾਲ ਅਧਿਕਾਰ ਹੈ ਐਕਟ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਬਿਲਕੁਲ ਖਾਰਜ ਕਰਤਾ ਗਿਆ ਔਰ ਅਗਲਾ ਮਤਾ ਪਾਸ ਕੀਤਾ ਕਿ ਇਸ ਮਤੇ ਨੂੰ ਜਿਹੜਾ ਅੱਜ ਪਾਸ ਕੀਤਾ ਇਹਨੂੰ ਕਾਰਵਾਈ ਲਈ ਦਿੱਲੀ ਸਰਕਾਰ ਨੂੰ ਭੇਜਿਆ ਜਾਏਗਾ। ਕੀ ਸਰ ਇਹ ਤਿੰਨੋਂ ਮੈਂਬਰੋ ਕੀ ਜੋ ਮੈਂਬਰੀ ਹੈ ਉਹ ਰੱਦ ਕਰਦੀ ਗਈ ਹੈ ਔਰ ਇਹ ਕਿਆ ਕੋਈ ਪ੍ਰਵਧਾਨ ਹੈ ਜੋ ਗੁਰਦੁਆਰਾ ਡਾਇਰੈਕਟਰ ਦਾ ਕਾਨੂੰਨ ਮੈਂ ਮੈਂ ਬਿਲਕੁਲ ਇੱਕੋ ਗੱਲ ਪਹਿਲੇ ਹੀ ਗੱਲ ਕਰਤੀ ਹੈ ਕਿ ਇਹ ਮੈਂਬਰਸ਼ਿਪ ਬਿਲਕੁਲ ਕੈਨਸਲ ਕਰਤੀ ਗਈ ਹੈ ਔਰ ਇਹਦੀ ਪ੍ਰਵਧਾਨ ਐਕਟ ਦੇ ਵਿੱਚ ਹੈ। ਕੀਤੀ 3/4th ਆਫ ਦੀ ਜਿਹੜੀ ਮੈਜੋਰਟੀ ਚਾਹੀਦੀ ਹੈ ਔਰ 3/4th ਮੈਜੋਰਟੀ 38 ਮੈਂਬਰ ਉੱਤੇ ਹਾਜ਼ਰ ਸੀ ਜਿਨ੍ਹਾਂ ਨੇ ਇਹਨਾਂ ਦੀ ਮੈਂਬਰੀ ਖਾਰਜ ਕਰਨ ਨੂੰ ਅਸੀਂ ਉੱਤੇ ਸਭ ਨੇ ਇੱਕ ਮਤ ਹੋ ਕੇ ਹੱਥ ਖੜੇ ਕੀਤੇ ਆ ਔਰ ਬਿਲਕੁਲ ਇਹਨਾਂ ਦੀ ਮੋਡਲੀ ਮੈਂਬਰਸ਼ਿਪ ਖਾਰਜ ਕਰਤੀ ਔਰ ਅਸੀਂ ਇੱਕ ਐਗਜ਼ਾਮਪਲ ਕ੍ਰੀਏਟ ਕਰਾਂਗੇ ਕਿ ਨਾ ਕੋਈ ਇਸ ਗੁਰੂ ਘਰ ਵੱਲ ਚੋਰੀ ਵੱਲ ਦੇਖੇ ਔਰ ਨਾ ਕੋਈ ਇਹਨਾਂ ਦੀ ਹਮਾਇਤ ਕਰਨ ਵਾਲਾ ਜਿਹੜਾ ਵੀ ਕੋਈ ਆਏਗਾ ਅਸੀਂ ਉਹਨਾਂ ਨੂੰ ਵੀ ਅੱਛੇ ਤਰੀਕੇ ਨਾਲ ਨਿਖਠਾਂਗੇ SGPC ਨੇ ਇਸ ਕੋ ਅਵੈਧ ਬਤਾਇਆ ਇਸ ਬੈਠਕ ਕੋ ਔਰ ਸ੍ਰੀ ਅਕਾਲ ਤਖਤ ਸਾਹਿਬ ਕੇ ਜਥੇਦਾਰ ਵੀ ਕੋਈ ਸੰਦੇਸ਼ ਲੈ ਕੇ ਆਏ تھے ਕਿ ਸਦਾਬਦੀ ਚੱਲ ਰਹੀ ਹੈ ਐਸੀ ਬੈਠਕ ਜੋ ਹੈ ਉਹ ਨਾ ਕੀਤੀ ਜਾਏ। ਦੇਖੋ ਅਕਾਲ ਤਖਤ ਸਾਹਿਬ ਕੀ ਮuje ਤੋ ਕੋਈ ਸੰਦੇਸ਼ ਆਇਆ ਨਹੀਂ। ਧਾਮੀ ਸਾਹਿਬ ਕੀ ਜਰੂਰ ਕਰ ਲੈ ਕਿ ਮੈਂ ਮੀਡੀਆ ਕੀ ਰਾਹੀਂ ਕੁਝ ਭਾਈਓ ਨੇ ਮੇਰੇ ਤੋਂ ਸਵਾਲ ਵੀ ਪੁੱਛਿਆ ਸੀ। ਮਗਰ ਮੈਂ ਇੱਕ ਗੱਲ ਦੱਸ ਦਵਾਂ ਕਿ ਧਾਮੀ ਸਾਹਿਬ ਨੇ 3 ਤਰੀਕ ਨੂੰ ਜਲਾਸ ਰੱਖਿਆ ਹੋਇਆ ਹੈ। ਆਪਣੀ ਪ੍ਰਧਾਨਗੀ ਬਚਾਉਣ ਵਾਸਤੇ ਤੇ ਉਹ ਵੀ ਕਿਹ ਖਰਚ ਕਰ ਰਹੇ ਨੇ ਸੋ ਇਹ ਗੱਲਾਂ ਇੰਟਰਫੇਰੈਂਸ ਉਹ ਤਾਮੀ ਸਾਹਿਬ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਕਿ ਜਿੱਥੇ ਧਾਰਮਿਕ ਮਸਲੇ ਹੋਣ ਜਿੱਥੇ ਐਡਮਿਨਿਸਟ੍ਰੇਟਿਵ ਮਸਲੇ ਹੋਣ ਉਥੇ ਅਕਾਲ ਤਖਤ ਨੂੰ ਇਨਵੋਲ ਨਹੀਂ ਕੀਤਾ ਜਾਂਦਾ ਕਿੱਥੇ ਗੁਰੂ ਗ੍ਰੰਥ ਸਾਹਿਬ ਦੀ ਜਿੱਥੇ ਬੇਦਬੀਆਂ ਹੋਈਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਚੋਰੀ ਹੋਏ ਨੇ ਉਥੇ ਜ਼ਰੂਰ ਅਕਾਲ ਤਖਤ ਸਾਹਿਬ ਨੂੰ ਇਨਵੋਲ ਕਰਨ ਪੰਜਾਬ 'ਚ ਬਹੁਤ ਕੁਝ ਹੈਗਾ ਕਰਨ ਵਾਸਤੇ ਅਕਾਲ ਤਖਤ ਸਾਹਿਬ ਵਸੇ ਜਿਹੜਾ ਅੱਜ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਉਹਨਾਂ ਨੇ ਅੱਜ ਹਦਾਇਤ ਦਿੱਤੀ ਹੈ ਜਾਂ ਮੈਂ ਤਾਂ ਹਦਾਇਤੀ ਦੇ ਰੂਪੀ ਚ ਕਵ ਜਿਹੜਾ ਉਹਨਾਂ ਦਾ ਕੋਈ ਕੰਸਰਨ ਨਹੀਂ ਹੈ ਉਹ ਹਾਲਾਂਕਿ ਉਹਨਾਂ ਦੀ ਵੀ ਡਿਊਟੀ ਬੰਦੀ ਸੀ ਕਿ ਉਹ ਆਪ ਦਿੱਲੀ ਕਮੇਟੀ ਦੇ ਮੈਂਬਰ ਨੇ ਉਹਨਾਂ ਨੂੰ ਅੱਜ اجلاس ਦੇ ਵਿੱਚ ਇੱਥੇ ਪ੍ਰੈਜ਼ੈਂਟ ਹੋਣਾ ਚਾਹੀਦਾ ਔਰ ਤਾਂ ਪਤਾ ਚੱਲਦਾ ਕਿ ਹਾਂ ਇਹ ਬਿਲਕੁਲ ਬਾਇਸ ਨਹੀਂ ਨੇ ਔਰ ਸਾਰੇ ਇੱਕ ਪਾਸੇ ਇੱਕ ਆਖਰ ਨਾਲ ਸਾਰਿਆਂ ਨੂੰ ਦੇਖਦੇ ਕਲਕਾ ਸਾਹਿਬ ਆਪਨੇ ਕਹਾ ਕਿ ਸਭੀ ਮੈਂਬਰੋ ਕੋ ਨੋਟਾ دیا ਗਿਆ ਤਾਂ ਲੇਕਿਨ ਇੱਕ ਮੈਂਬਰ ਜੋ ਜਿੰਕਾ ਨਾਮ ਸੋਨੂ ਉਹ ਲਗਾਤਾਰ aarop ਲਗਾਇਆ ਉਹਨਾਂ ਨੇ ਪਹਿਲੇ ਉਹਨੂੰ ਰੋਕ ਲਿਆ ਗਿਆ ਤਾਂ ਔਰ ਅੰਦਰ ਨਹੀਂ ਜਾਣੇ ਦਿਆ ਦੇਖੋ ਮੀਟਿੰਗ ਮੀਟਿੰਗ ਸ਼ੁਰੂ ਦਾ ਹੁੰਦਾ ਇੱਕ ਪ੍ਰੋਸੀਜਰ ਹੁੰਦਾ ਜਦ ਅਰਦਾਸ ਸ਼ੁਰੂ ਹੋ ਜਾਏ ਅਰਦਾਸ ਸ਼ੁਰੂ ਹੋ ਜੇ ਤੇ ਮੈਂ ਵੀ ਨਹੀਂ ਅੰਦਰ ਜਾ ਸਕਦਾ ਇਸ ਕਰਕੇ ਸੋਨੂ ਜੀ ਨੂੰ ਇਹ ਭੁਲੇਖਾ ਜਦ ਅਰਦਾਸ ਸ਼ੁਰੂ ਹੋ ਜੇ ਹੁਕਮਨਾਮਾ ਲਿਆ ਰਿਆ ਉਸ 19 ਦਿਨ ਵਸੇ ਉਹਨਾਂ ਨੂੰ ਰੋਕਿਆ ਗਿਆ ਵਰਨਾ ਤੇਸੀਂ ਇਨਵਾਈਟ ਕੀਤਾ ਜਦੋਂ ਅੰਦਰ ਆਏ ਨੇ ਮੇਰੇ ਨਾਲ ਆ ਕੇ ਬੈਠੇ ਆ ਆਕੇ ਮੈਨੂੰ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਚਿੱਠੀ ਫੜਾਉਣ ਦੀ ਕੋਸ਼ਿਸ਼ ਕਰ ਰਹੇ ਨੇ ਭਈ ਮੈਨੂੰ ਜਥੇਦਾਰ ਸਾਹਿਬ ਖੁਦ ਮੇਲ ਭੇਜ ਦੇਣ ਡਾਇਰੈਕਟ ਭੇਜ ਦੇਣ ਭਈ ਇਹ ਕੋਈ ਦਿੱਲੀ ਕਮੇਟੀ ਦਾ ਚੁਣੀਦਾ ਮੈਂਬਰ ਹੈ ਕੋ ਡਾਕੀਆ ਥੋੜੀ ਹੈ ਔਰ ਨਾਲ ਅਕਾਲ ਤਖਤ ਸਾਹਿਬ ਦੀ ਆਪਣੀ ਰਿਪ੍ਰেজੈਂਟੇਸ਼ਨ ਹੋਣੀ ਚਾਹੀਦੀ ਹੈ ਉਹਨਾਂ ਦੇ ਸੈਕਟਰੀਏਟ ਤੋਂ ਕੋਈ ਆਏ ਅਸੀਂ ਉਹਦਾ ਸਤਿਕਾਰ ਕਰਾਂਗੇ ਮਗਰ ਸਾਡੇ ਆਪੋਜੀਸ਼ਨ ਦਾ ਰੋਲ ਅਪਣਾਉਣ ਵਾਲੇ ਮੈਂਬਰਾਂ ਨੂੰ ਬਿਲਕੁਲ ਨਾਲ ਨਹੀਂ ਰੱਖਾ ਕਾਲਕੇ ਸਾਹਿਬ ਆਪਨੇ ਕਹੇ ਕਿ 1/3 ਬਹੁਮਤ ਹੁੰਦਾ ਹੈ ਤਾਂ ਸਦਨ 2/3 2/3 ਜੇ ਬਹੁਮਤ ਹੁੰਦਾ ਹੈ ਤਾਂ ਸਦਸਤਾ अगर उसके परिवार को किसी को नौकरी मिलेगी तो उनकी सदस्यता भी रद्द हो सकती है देखो ऐसा कोई प्रावधान नहीं है और अगर ऐसा कोई प्रावधान है तो जो ड्यू कोर्स उनके भी शिकायत ले आए हम उसके ऊपर भी कर देंगे सो ऐसा कोई कोई प्रावधान नहीं अगर होगा क्योंकि मैंने इतनी स्टडी एक्ट के ऊपर ये नहीं किया मैं तो जब अभी तो चोरों को पकड़ने पर लगाऊँ अभी कोई अगर बेनिफिट दे रहा है अपने परिवार को इसके ऊपर तो जरूर उसके ऊपर भी करेंगे जिस प्रोसेस से ये आया हमें गुरुद्वारा डायरेक्टर इलेक्शन से वहाँ भेज दे हम इसके ऊपर भी कार्रवाई करेंगे ਦਿੱਲੀ ਸੇਗੁਰਦਵਾਰਾ ਪਰਬੰਧਕ ਕਮੇਟੀ ਨੇ ਤਿੰਨ ਸਾਬਕਾ ਪ੍ਰਧਾਨਾਂ ਤੇ ਵੱਡਾ ਐਕਸ਼ਨ ਲਿਆ ਹੈ ਕਮੇਟੀ ਦੇ ਜਨਰਲ ਹਾਊਸ ਦੇ ਵੱਲੋਂ ਤਿੰਨ ਸਾਬਕਾ ਪ੍ਰਧਾਨ ਪਰਮਜੀਤ ਸਿੰਘ ਸਰਨਾ ਹਰਵਿੰਦਰ ਸਿੰਘ ਸਰਨਾ ਅਤੇ ਮਨਜੀਤ ਸਿੰਘ ਜੀਕੇ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਗਈ ਹੈ ਕਮੇਟੀ ਦੇ ਪ੍ਰਧਾਨ ਹਰਮਿਤ ਸਿੰਘ ਕਾਲਕਾ ਨੇ ਕਿਹਾ ਕਿ ਇਹਨਾਂ ਦੇ ਖਿਲਾਫ ਸ਼ਿਕਾਇਤਾਂ ਮਿਲੀਆਂ ਸਨ ਕਿ ਇਹਨਾਂ ਦੇ ਵੱਲੋਂ ਦਿੱਲੀ ਕਮੇਟੀ ਦੇ ਖਜ਼ਾਨੇ ਦੇ ਵਿੱਚੋਂ ਆਪਣੇ ਰਿਸ਼ਤੇਦਾਰਾਂ ਅਤੇ ਆਪਣੀਆਂ ਫਰਮਾਂ ਦੇ ਨਾਂ ਚੈੱਕ ਲਈ ਗਈ ਨੇ ਸਾਰੀਆਂ ਹੀ ਰਿਪੋਰਟਾਂ ਆਉਣ ਤੋਂ ਬਾਅਦ ਦਿੱਲੀ ਕਮੇਟੀ ਦੇ ਮੈਂਬਰਾਂ ਦਾ ਵਿਸ਼ੇਸ਼ ਜਨਰਲ ਇਜਲਾਸ ਬੁਲਾਇਆ ਗਿਆ ਸੀ ਜਿਸ ਵਿੱਚ ਪਰਮਜੀਤ ਸਿੰਘ ਸਰਨਾ ਹਰਵਿੰਦਰ ਸਿੰਘ ਸਰਨਾ ਅਤੇ ਮਨਜੀਤ ਸਿੰਘ ਜੀਕੇ ਨੂੰ ਵੀ ਸੱਦਿਆ ਗਿਆ ਸੀ ਲੇਕਿਨ ਇਹ ਲੋਕ ਗੈਰ ਹਾਜ਼ਰ ਰਹੇ ਜਿਸ ਤੋਂ ਬਾਅਦ ਕਮੇਟੀ ਨੇ ਇਹ ਵੱਡਾ ਫੈਸਲਾ ਲਿਆ ਕਲਕੱਤਾ ਕਹਿੰਦਾ ਹੈ ਕਿ ਅਸੀਂ ਹਮੇਸ਼ਾ ਗੁਰੂ ਦੀ ਗੋਲਕ ਤੇ ਪੈਰਾ ਦੇਵਾਂਗੇ ਅਤੇ ਚੋਰੀ ਨੂੰ ਰੋਕਾਂਗੇ ਇਸ ਦਿਨਾਰੇ ਕਿਸੇ ਵੀ ਚੋਰੀ ਨੂੰ ਬਰਦਾਸ਼ਤ ਨਹੀਂ ਕੀਤਾ ਜਾਵੇਗਾ ਦਪਹਿਚਰੀ ਕਪਲੇਬਾਜੀ ਦੇ ਇਲਜ਼ਾਮਾ ਦੇ ਤਹਿਤ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸਰਨਾਪਰਾਮਾ ਅਤੇ ਮਨਜੀਤ ਸਿੰਘ ਜੀ ਕੇ ਦੀ ਮੈਂਬਰਸ਼ਿਪ ਰੱਦ ਕਰ ਦਿੱਤੀ ਹੈ। ਦੇਖੋ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅੱਜ ਸਪੈਸ਼ਲ ਜੋ اجلاس ਬੁਲਾਇਆ ਗਿਆ ਕਿਉਂਕਿ ਪਿਛਲੇ ਕਈ ਸਮੇਂ ਸੇ ਕੁਝ ਸ਼ਿਕਾਇਤਾਂ ਜੋ ਪੈਂਡਿੰਗ ਪਈ ਥੀ ਔਰ ਉਨਕੇ ਉਪਰ ਕਾਰਵਾਈ ਕਰਨ ਵਾਸਤੇ ਜਿਸ ਤਰੀਕੇ ਦੇ ਨਾਲ ਸਾਨੂੰ ਡਾਇਰੈਕਟਰ ਗੁਰਦਾਰਾ ਇਲੈਕਸ਼ਨ ਤੋਂ ਵੀ ਆ ਰਿਹਾ ਸੀ ਦਿੱਲੀ ਸਰਕਾਰ ਵੱਲੋਂ ਵੀ ਪ੍ਰੈਸ਼ਰ ਪਾਇਆ ਗਿਆ ਕਿ ਵੀ ਇਹਨਾਂ ਦੇ ਉੱਤੇ ਤੁਸੀਂ ਕਾਰਵਾਈ ਕਿਉਂ ਨਹੀਂ ਕਰਦੇ ਕਿਉਂਕਿ ਮੈਂਬਰ ਸਾਹਿਬਾਂ ਦੀ ਉਹ ਕੰਪਲੇਂਟਾਂ ਸੀ ਔਰ ਉਹ ਕੰਪਲੇਂਟਾਂ ਦੇ ਬਾਅਦ ਅਸੀਂ ਜਿਸ ਵਕਤ ਉਦੀ ਸਿੰਘ ਗਿਆਨ ਲੈ ਕੇ ਉਹਦੀ ਰਿਪੋਰਟ ਸਾਰੇ ਦੇ ਸਾਰੇ 50 ਮੈਂਬਰ ਜਿਹੜੇ ਇਸ ਵਕਤ ਜੀਵਿਤ ਹੈਗੇ 51 ਚੋਂ 50 ਰਹਿ ਗਏ 50 ਦੇ 50 ਮੈਂਬਰਾਂ ਨੂੰ ਇਹਦੀ ਰਿਪੋਰਟ ਭੇਜੀ ਗਈ ਕਿ ਪੜ ਕੇ ਤੁਸੀਂ ਪੜੋ ਔਰ ਇਹਦੇ ਉੱਤੇ ਕੀ ਬੰਦੀ ਕਾਰਵਾਈ ਹੈ ਉਹ ਕੀਤੀ ਜਾਏ ਔਰ ਇਹ ਸਰਦਾਰ ਮਨਜੀਤ ਸਿੰਘ ਜੀ ਕੇ ਸਰਦਾਰ ਪਰਮਜੀਤ ਸਿੰਘ ਸਰਨਾ ਸਰਦਾਰ ਹਰਵਿੰਦਰ ਸਿੰਘ ਸਰਨਾ ਉਹਨਾਂ ਨੂੰ ਵੀ ਭੇਜਿਆ ਗਿਆ ਕਿ ਵੀ ਤੁਹਾਡੇ ਉਲਤੇ ਇਹ ਇਲਜ਼ਾਮ ਲੱਗਦੇ ਨੇ ਮਗਰ ਉਹਨਾਂ ਨੇ ਆਪਣੇ ਕਿਸੇ ਇਲਜ਼ਾਮਾਂ ਨੂੰ ਝੁਟਲਾਇਆ ਨਹੀਂ ਉਹਨਾਂ ਨੇ ਉਹਨਾਂ ਨੂੰ ਡਿਨਾਈ ਨਹੀਂ ਕੀਤਾ ਬਲਕਿ ਹੋਰ ਅਨਾਪ ਸ਼ਨਾਪ ਜਿਹੜੇ ਉਹ ਜਵਾਬ ਭੇਜੇ ਉਸ ਤੋਂ ਬਾਅਦ ਸਾਡੇ ਮੈਂਬਰ ਸਾਹਿਬਾਨ ਦੇ ਚੋ 17 ਤੋਂ ਉੱਪਰ ਮੈਂਬਰਾਂ ਨੇ ਲਿਖਤ ਤੌਰ ਦੇ ਉੱਤੇ ਲਿਖ ਕੇ ਦਿੱਤਾ ਕਿ ਇਹਨਾਂ ਦੇ ਉੱਤੇ ਬੰਦੀ ਕਾਰਵਾਈ ਹੋਣੀ ਚਾਹੀਦੀ ਔਰ ਇਹ ਕਾਰਵਾਈ ਵਸੇ ਸਾਨੂੰ ਜਨਰਲ ਹਾਊਸ ਬੁਲਾਣਾ ਚਾਹੀਦਾ ਔਰ ਉਹਦੇ ਵਿੱਚ ਸਭ ਦਾ ਜੋ ਨਿਸ਼ਤੇ ਨਿਰਣੇ ਹੋਏਗਾ ਜੋ ਫੈਸਲਾ ਹੋਏਗਾ ਅਸੀਂ ਉਹ ਸਾਰੇ ਮਿਲ ਕੇ ਕਰਾਂਗੇ ਔਰ ਅਸੀਂ ਅੱਜ ਹਾਊਸ ਬੁਲਾਇਆ ਸੀ ਉਹਦੇ ਵਿੱਚ ਅਸੀਂ ਸਾਰਿਆਂ ਨੂੰ ਉਹਨਾਂ ਨੂੰ ਫਿਰ ਮੌਕਾ ਦਿੱਤਾ ਸੀ ਕਿ ਤੁਸੀਂ ਆ ਕੇ ਆਪਣੀ ਗੱਲ ਇੱਥੇ ਰੱਖ ਸਕਦੇ ਹੋ ਮਗਰ ਅੱਜ ਵੀ ਬੜੀ ਅਫਸੋਸ ਦੀ ਗੱਲ ਕਿਉਂਕਿ ਆਪਣੀ ਨੈਤਿਕ ਜ਼ਿੰਮੇਵਾਰੀ ਤੋਂ ਐਪਾ ਜਿਓਏ ਨੇ ਸਾਰੇ ਦੇ ਸਾਰੇ ਸਿਰਫ ਦੂਸ਼ਣ ਬਾਜ਼ੀਆਂ ਕਰਨੀਆਂ ਦੂਜਿਆਂ ਦੇ ਉੱਤੇ ਦੋਸ਼ ਲਾਉਣ ਦੀਆਂ ਗੱਲਾਂ ਕਰਦੇ ਆਂ ਸੋ ਅੱਜ ਵੀ ਉਹਨਾਂ ਨੇ ਇੱਥੇ ਆ ਕੇ ਆਪਣੀ ਹਾਜ਼ਰੀ ਨਾਲ ਪਰਦੇ ਹੋਏ ਸਾਰਿਆਂ ਨੇ ਉੱਥੇ ਮੈਂਬਰ ਸਾਹਿਬ ਨੇ ਫਿਰ ਖੜੇ ਹੋ ਕੇ ਸਦਾ ਕੁਪਿੰਦਰ ਸਿੰਘ ਪੁੱਲੜ ਬੀਬੀ ਰஞ்சிਤ ਕੌਰ ਜੀ ਸਦਾ ਗੁਰਦੇਵ ਸਿੰਘ ਸਦਾ ਅਿੰਦਰਜੀਤ ਸਿੰਘ ਮੌਂਟੀ ਇਹਨਾਂ ਨੇ ਸਦਾ ਪ੍ਰਵਿੰਦਰ ਸਿੰਘ ਲੱਕੀ ਸਾਰਿਆਂ ਨੇ ਇਹ ਗੱਲਾਂ ਰੱਖੀਆਂ ਕਿ ਇੱਕ ਜਿਹੜਾ ਮੋਰਲ ਐਪਟੀਟਿਊਡ ਹੈ ਕਿ ਤੁਸੀਂ ਜਿਹੜੀ ਹੈ ਅਮਾਨਤ ਤੇ ਖਿਆਨਤ ਦੀਆਂ ਗੱਲਾਂ ਕਰਦੇ ਹੋ ਔਰ ਇਹ ਜਿਹੜੀਆਂ ਗੁਰੂ ਘਰ ਦੇ ਵਿੱਚ ਜੋ ਲੋਕ ਦਸਵੰਦ ਦਾ ਪੈਸਾ ਦਿੰਦੇ ਆਪਣਾ ਮੱਥਾ ਟੇਕਦੇ ਨੇ 10-10 ਰੁਪਏ ਕਰਕੇ ਉਹਨਾਂ ਨੂੰ ਤੁਸੀਂ ਨਿਜੀ ਤੌਰ ਦੇ ਉੱਤੇ ਆਪਣੀਆਂ ਕੰਪਨੀਆਂ ਦੇ ਨਾਮ ਦੇ ਉੱਤੇ ਇੱਥੋਂ ਚੈੱਕ ਲੈ ਕੇ ਜਾਣਾ ਸਰਦਾਰ ਮਨਜੀਤ ਸਿੰਘ ਜੀ ਕੇ ਨੇ ਆਪਣੀ ਬੇਟੀ ਦੇ ਨਾਮ ਤੇ ਲਿਆ ਹਰਵਿੰਦਰ ਸਿੰਘ ਸਰਨਾ ਉਪਰਮਜੀਤ ਸਿੰਘ ਸਰਨਾ ਨੇ ਆਪਣੀਆਂ ਕੰਪਨੀਆਂ ਦੇ ਨਾਮ ਦੇ ਉੱਤੇ ਲਿਆ ਸੋ ਇਹਦੇ ਇਹਦੇ ਧਿਆਨ ਰੱਖਦੇ ਹੋਏ ਸਾਰੇ ਹਾਊਸ ਨੇ ਪਾਸ ਕੀਤਾ ਕਿ ਇੱਕ ਐਸਾ ਮੈਸੇਜ ਜਾਣਾ ਚਾਹੀਦਾ ਕਿ ਕੋਈ ਮੈਂਬਰ ਅੱਜ ਤੋਂ ਬਾਅਦ ਜ਼ੁਰਤ ਨਾ ਕਰ ਸਕੇ ਕਿ ਉਹਨਾਂ ਭਈ ਦਿੱਲੀ ਕਮੇਟੀ ਦੇ ਵਿੱਚ ਰਹਿੰਦੇ ਹੋਏ ਇੱਥੇ ਦੇ ਖਜ਼ਾਨਿਆਂ ਵੱਲ ਨਜ਼ਰ ਪਾ ਸਕੀਏ ਇਹਦੇ ਵੱਲ ਗੋਲਗਾਂਵਲ ਧਿਆਨ ਦੇ ਸਕੇ ਸੋ ਸਾਰੇ ਮੈਂਬਰਾਂ ਨੇ ਇੱਕੋ ਫੈਸਲਾ ਲੈ ਕੇ ਇਹਨਾਂ ਨੂੰ ਅੱਜ ਬਿਲਕੁਲ ਮੁਢਲੀ ਮੈਂਬਰਸ਼ਿਪ ਤੋਂ ਦਿੱਲੀ ਸੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜੋ ਹਾਊਸਕੋਲ ਅਧਿਕਾਰ ਹੈ ਐਕਟ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਬਿਲਕੁਲ ਖਾਰਜ ਕਰਤਾ ਗਿਆ ਔਰ ਅਗਲਾ ਮਤਾ ਪਾਸ ਕੀਤਾ ਕਿ ਇਸ ਮਤੇ ਨੂੰ ਜਿਹੜਾ ਅੱਜ ਪਾਸ ਕੀਤਾ ਇਹਨੂੰ ਕਾਰਵਾਈ ਲਈ ਦਿੱਲੀ ਸਰਕਾਰ ਨੂੰ ਭੇਜਿਆ ਜਾਏਗਾ। ਕਿਆ ਸਰ ਇਹ ਤਿੰਨੋਂ ਮੈਂਬਰੋ ਕੀ ਜੋ ਮੈਂਬਰੀ ਹੈ ਉਹ ਰੱਦ ਕਰਦੀ ਗਈ ਹੈ ਔਰ ਇਹ ਕਿਆ ਕੋਈ ਪ੍ਰਵਧਾਨ ਹੈ ਜੋ ਗੁਰਦੁਆਰਾ ਡਾਇਰੈਕਟਰ ਦਾ ਕਾਨੂੰਨ ਮੈਂ ਮੈਂ ਬਿਲਕੁਲ ਇਕੋ ਗੈਲ ਪਹਿਲੇ ਹੀ ਗੱਲ ਕਰਤੀ ਹੈ ਕਿ ਇਹ ਮੈਂਬਰਸ਼ਿਪ ਬਿਲਕੁਲ ਕੈਨਸਲ ਕਰਤੀ ਗਈ ਹੈ ਔਰ ਇਹਦੀ ਪ੍ਰਵਧਾਨ ਐਕਟ ਦੇ ਵਿੱਚ ਹੈ। ਕੀ 3/4th ਆਫ ਦੀ ਜਿਹੜੀ ਮੈਜੋਰਟੀ ਚਾਹੀਦੀ ਹੈ ਔਰ 3/4th ਮੈਜੋਰਟੀ 38 ਮੈਂਬਰ ਉੱਤੇ ਹਾਜ਼ਰ ਸੀ ਜਿਨ੍ਹਾਂ ਨੇ ਇਹਨਾਂ ਦੀ ਮੈਂਬਰੀ ਖਾਰਜ ਕਰਨ ਨੂੰ ਅਸੀਂ ਉੱਤੇ ਸਭ ਨੇ ਇਕਮਤ ਹੋ ਕੇ ਹੱਥ ਖੜੇ ਕੀਤੇ ਆ ਔਰ ਬਿਲਕੁਲ ਇਹਨਾਂ ਦੀ ਮੁੱਢਲੀ ਮੈਂਬਰਸ਼ਿਪ ਖਾਰਜ ਕਰਤੀ ਔਰ ਅਸੀਂ ਇੱਕ ਐਗਜ਼ਾਮਪਲ ਕ੍ਰੀਏਟ ਕਰਾਂਗੇ ਕਿ ਨਾ ਕੋਈ ਇਸ ਗੁਰੂ ਘਰ ਵੱਲ ਚੋਰੀ ਵੱਲ ਦੇਖੇ ਔਰ ਨਾ ਕੋਈ ਇਹਨਾਂ ਦੀ ਹਮਾਇਤ ਕਰਨ ਵਾਲਾ ਜਿਹੜਾ ਵੀ ਕੋਈ ਆਏਗਾ ਅਸੀਂ ਉਹਨਾਂ ਨੂੰ ਵੀ ਅੱਛੇ ਤਰੀਕੇ ਨਾਲ ਨਿਖਠਾਂਗੇ एसजीपीसी ने इसको अवैध बताया इस बैठक को और श्री अकाल तक साहिब के प्रतिनिधि आदमी कोई संदेश लेकर आए थे कि सदाबदी चल रही है ऐसी बैठक जो है वो ना की जाए देखो अकाल तक साहब के मुझे तो कोई संदेश आया नहीं तामी साहब की जरूर कर ले कि मैं मीडिया के राही कुछ भाइयों ने मेरे से सवाल भी पूछा सी मगर मैं एक बात दस दवा कि तामी साहब ने 3 तारीख को اجلاس रखा हुआ है अपनी प्रधानगी बचाने से ਤੇ ਉਹ ਵੀ ਕਿਹ ਖਾਰਜ ਕਰ ਰਹੇ ਨੇ ਸੋ ਇਹ ਗੱਲਾਂ ਇੰਟਰਫੇਰੈਂਸ ਹੋ ਤਾਮੀ ਸਾਹਿਬ ਨੂੰ ਇਹ ਚੀਜ਼ ਪਤਾ ਹੋਣੀ ਚਾਹੀਦੀ ਹੈ ਕਿ ਜਿੱਥੇ ਧਾਰਮਿਕ ਮਸਲੇ ਹੋਣ ਜਿੱਥੇ ਐਡਮਿਨਿਸਟ੍ਰੇਟਿਵ ਮਸਲੇ ਹੋਣ ਉਥੇ ਅਕਾਲ ਤੱਕ ਨੂੰ ਇਨਵੋਲ ਨਹੀਂ ਕੀਤਾ ਜਾਂਦਾ ਕਿੱਥੇ ਗੁਰੂ ਗ੍ਰੰਥ ਸਾਹਿਬ ਦੀ ਜਿੱਥੇ ਬੇਦਬੀਆਂ ਹੋਈਆਂ ਨੇ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਚੋਰੀ ਹੋਏ ਨੇ ਉੱਥੇ ਜ਼ਰੂਰ ਅਕਾਲ ਤਖਤ ਸਾਹਿਬ ਨੂੰ ਇਨਵੋਲਵ ਕਰਨ ਪੰਜਾਬ 'ਚ ਬਹੁਤ ਕੁਝ ਹੈਗਾ ਕਰਨ ਵਸੇ ਅਕਾਲ ਤਖਤ ਸਾਹਿਬ ਵਸੇ ਜਿਹੜਾ ਅੱਜ ਅਕਾਲ ਤਖਤ ਸਾਹਿਬ ਜਥੇਦਾਰ ਨੂੰ ਉਹਨਾਂ ਨੇ ਅੱਜ ਹਦਾਇਤ ਦਿੱਤੀ ਹੈ ਜਾਂ ਮੈਂ ਤਾਂ ਹਦਾਇਤੀ ਤੇ ਰੂਪੀ ਚ ਕਵਾਂਗਾ ਕਿ ਵਰਨਾ ਐਚਜੀਪੀਸੀ ਦਾ ਪ੍ਰਧਾਨ ਕਿਉਂ ਚਿੱਠੀ ਲਿਖੇਗਾ ਜਿਹੜਾ ਉਹਨਾਂ ਦਾ ਕੋਈ ਕੰਸਰਨ ਨਹੀਂ ਹੈ ਉਹ ਹਾਲਕੁਨ ਕੀ ਉਹਨਾਂ ਦੀ ਵੀ ਡਿਊਟੀ ਬੰਦੀ ਸੀ ਕਿ ਉਹ ਆਪ ਦਿੱਲੀ ਕਮੇਟੀ ਦੇ ਮੈਂਬਰ ਨੇ ਉਹਨਾਂ ਨੂੰ ਅੱਜ اجلاس ਦੇ ਵਿੱਚ ਇੱਥੇ ਪ੍ਰੈਜ਼ੈਂਟ ਹੋਣਾ ਚਾਹੀਦਾ ਔਰ ਤਾਂ ਪਤਾ ਚਲਦਾ ਕਿ ਹਾਂ ਇਹ ਬਿਲਕੁਲ ਬਾਇਸ ਨਹੀਂ ਨੇ ਔਰ ਸਾਰੇ ਇੱਕ ਪਾਸੇ ਇੱਕ ਆਖਰ ਨਾਲ ਸਾਰਿਆਂ ਨੂੰ ਦੇਖਦੇ ਕਲਕਾ ਸਾਹਿਬ ਆਪਨੇ ਕਹਾਏ ਕਿ ਸਭੀ ਮੈਂਬਰੋ ਕੋ ਨੋਟਾ ਦਿਆ ਗਿਆ ਤਾਂ ਲੇਕਿਨ ਇੱਕ ਮੈਂਬਰ ਜੋ ਜਿਨਕਾ ਨਾਮ ਸੋਨੂ ਉਹ ਲਗਾਤਾਰ aarop ਲਗਾਇਆ ਉਹਨਾਂ ਨੇ ਪਹਿਲੇ ਉਹਨੂੰ ਰੋਕ ਲਿਆ ਗਿਆ ਤਾਂ ਔਰ ਅੰਦਰ ਨਹੀਂ ਜਾਣੇ ਦਿਆ ਦੇਖੋ ਮੀਟਿੰਗ ਮੀਟਿੰਗ ਸ਼ੁਰੂ ਦਾ ਹੁੰਦਾ ਇੱਕ ਪ੍ਰੋਸੀਜਰ ਹੁੰਦਾ ਜਦ ਅਰਦਾਸ ਸ਼ੁਰੂ ਹੋ ਜਾਏ ਅਰਦਾਸ ਸ਼ੁਰੂ ਹੋ ਜਾਈਏ ਤੇ ਮੈਂ ਵੀ ਨਹੀਂ ਅੰਦਰ ਜਾ ਸਕਦਾ ਇਸ ਕਰਕੇ ਸੋਨੂ ਜੀ ਨੂੰ ਇਹ ਭੁਲੇਖਾ ਜਦ ਅਰਦਾਸ ਸ਼ੁਰੂ ਹੋ ਜਾਈਏ ਹੁਕਮਨਾਮਾ ਲਿਆ ਰਿਆ ਉਸ 19 ਦਿਨ ਵਸੇ ਉਹਨਾਂ ਨੂੰ ਰੋਕਿਆ ਗਿਆ ਵਰਨਾ ਤੇਸੀਂ ਇਨਵਾਈਟ ਕੀਤਾ ਜਦੋਂ ਅੰਦਰ ਆਏ ਨੇ ਮੇਰੇ ਨਾਲ ਆ ਕੇ ਬੈਠੇ ਆ ਆਕੇ ਮੈਨੂੰ ਉਹ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਚਿੱਠੀ ਭੁਲਾਣ ਦੀ ਕੋਸ਼ਿਸ਼ ਕਰ ਰਹੇ ਨੇ ਭਈ ਮੈਨੂੰ ਜਥੇਦਾਰ ਸਾਹਿਬ ਖੁਦ ਮੇਲ ਭੇਜ ਦੇਣ ਡਾਇਰੈਕਟ ਭੇਜ ਦੇਣ ਭਈ ਇਹ ਕੋਈ ਦਿੱਲੀ ਕਮੇਟੀ ਦਾ ਚੁਣਿੰਦਾ ਮੈਂਬਰ ਹੈ ਕੋਈ ਡਾਕੀਆ ਥੋੜੀ ਹੈ ਔਰ ਨਾਲ ਅਕਾਲ ਤਖਤ ਸਾਹਿਬ ਦੀ ਆਪਣੀ ਰਿਪਰੈਜ਼ੈਂਟੇਸ਼ਨ ਹੋਣੀ ਚਾਹੀਦੀ ਹੈ ਉਹਨਾਂ ਦੇ ਸੈਕਟਰੀਏਟ ਤੋਂ ਕੋਈ ਆਏ ਅਸੀਂ ਉਹਦਾ ਸਤਿਕਾਰ ਕਰਾਂਗੇ ਮਗਰ ਸਾਡੇ ਆਪੋਜੀਸ਼ਨ ਦਾ ਰੋਲ ਅਪਣਾਉਣ ਵਾਲੇ ਮੈਂਬਰਾਂ ਨੂੰ ਬਿਲਕੁਲ ਨਾਲ ਨਹੀਂ ਰੱਖਾਂਗੇ ਕਾਲਕੇ ਸਾਹਿਬ ਆਪਣੇ ਕਹੇ ਕਿ 1/3 ਬਹੁਮਤ ਹੁੰਦਾ ਹੈ ਤਾਂ ਸਦਨ ਦੋ ਤਿਹਾਈ ਦੋ ਤਿਹਾਈ ਅਧਿ ਬਹੁਮਤ ਹੁੰਦਾ ਹੈ

hame gurudwara director election se wahan bhej de hum iske upar bhi karyawahi karenge Delhi se gurudwara parbandhak committee ne tin sabka pradhanata te vadda action leya hai committee de general house de vallon tin sabka pradhan paramjit singh sarna harvinder singh sarna ate manjit singh gk di membership pradat kar ditti gayi hai committee de pradhan harmeet singh kalka ne keha hai ki inna de khilaf shikayatain miliyan san ਕਿ ਇਹਨਾਂ ਦੇ ਵੱਲੋਂ ਦਿੱਲੀ ਕਮੇਟੀ ਦੇ ਖਜ਼ਾਨੇ ਦੇ ਵਿੱਚੋਂ ਆਪਣੇ ਰਿਸ਼ਤੇਦਾਰਾਂ ਅਤੇ ਆਪਣੀਆਂ ਫਰਮਾਂ ਦੇ